ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਅਤੇ ਉੱਤਰ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਭੈਣ ਕੁਮਾਰੀ ਮਾਇਆਵਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਏਡੀਜੀਪੀ ਪੂਰਨ ਕੁਮਾਰ ਨੂੰ ਆਤਮ ਹੱਤਿਆ ਲਈ ਮਜਬੂਰ ਕਰਨ ਦੇ ਦੋਸ਼ੀਆਂ ਨੂੰ ਸੱਤ ਦਿਨ ਬੀਤਣ ਦੇ ਬਾਵਜੂਦ ਵੀ ਗ੍ਰਿਫਤਾਰ ਨਹੀਂ ਕੀਤੇ ਜਾਣ ਦੇ ਵਿਰੋਧ ਵਿੱਚ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਦਲਿਤ ਸਮਾਜ ਨਾਲ ਸੰਬੰਧਿਤ ਮਰਹੂਮ ਆਈਪੀਐਸ ਪੂਰਨ ਕੁਮਾਰ ਦੀ ਆਤਮ ਹੱਤਿਆ ਤੋਂ ਬਾਅਦ ਪੂਰੇ ਸਮਾਜ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਤੇ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਬੀਜੇਪੀ ਸਰਕਾਰ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਬਸਪਾ ਵੱਲੋਂ ਮਾਨਯੋਗ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦਿੱਤਾ ਗਿਆ ਕਿ ਦੋਸ਼ੀਆਂ ਦੇ ਖਿਲਾਫ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਜਾਵੇ।
ਦੇਸ਼ ਦੀ ਬੀਜੇਪੀ ਸਰਕਾਰ, ਹਰਿਆਣੇ ਦੀ ਬੀਜੇਪੀ ਸਰਕਾਰ ਇਸ ਟਸ ਤੋਂ ਮਸ ਨਹੀਂ ਹੋ ਰਹੀ, ਨਾ ਕਿਸੇ ਦੀ ਹਜੇ ਤੱਕ ਅਰੈਸਟ ਪਈ, ਨਾ ਕਿਸੇ ਨੂੰ ਨਾਮਜ਼ਦ ਕੀਤਾ। ਔਰ ਇਸ ਕਰਕੇ ਪੂਰੇ ਦੇਸ਼ ਦੇ ਲੋਕਾਂ 'ਚ ਬਹੁਤ ਵੱਡਾ ਆਕਰੋਸ਼ ਹੈ ਵੀ ਜੇ ਏਡੀਜੀਪੀ ਲੈਵਲ ਦਾ ਅਧਿਕਾਰੀ ਸੇਫ ਨਹੀਂ, ਜੇ ਆਈਏਐਸ ਅਧਿਕਾਰੀ ਸੇਫ ਨਹੀਂ, ਜੇ ਦੇਸ਼ ਦੇ ਅੰਦਰ ਇੱਕ ਦਰਜੇ ਦਾ ਜਿਹੜਾ ਸ਼ਹਿਰੀ ਆ ਉਹ ਸੇਫ ਨਹੀਂ, ਤਾਂ ਆਮ ਲੋਕਾਂ ਦਾ ਕੀ ਹਾਲ ਹੋ ਸਕਦਾ? ਇਸ ਕਰਕੇ B R Gavai, Chief Justice of India, ਜਿਨ੍ਹਾਂ ਨੂੰ ਪਿਛਲੇ ਦਿਨ ਉਹਨਾਂ ਦੀ ਕੋਰਟ ਦੇ ਅੰਦਰ ਕਿਸੇ ਸ਼ਰਾਰਤੀ ਅਨਸਰ ਨੇ ਜੁੱਤੀ ਸਿੱਟੀ, ਜਿਹੜੀਆਂ ਕੋਰਟਾਂ ਤੇ ਸਾਨੂੰ ਵਿਸ਼ਵਾਸ ਹੈ ਵੀ ਸਾਨੂੰ ਇਨਸਾਫ ਦਿੰਦੀਆਂ, ਜੇ ਉਹਨਾਂ ਦੇ ਇਨਸਾਫ ਕਰਤਾ ਦੇ ਨਾਲ ਇਹ ਹਾਲ ਹੋ ਸਕਦਾ ਤਾਂ ਆਮ ਲੋਕਾਂ ਦਾ ਕੀ ਹਾਲ ਹੋਊਗਾ? ਦੇਸ਼ ਦੇ ਵਿੱਚ ਰਾਜਸਥਾਨ ਦੀ ਮਹਾਰਾਣੀ, ਉਹਨੂੰ ਮੰਦਰ 'ਚ ਵੜਨ ਤੋਂ ਬਾਹਰ ਸੁੱਟਿਆ ਗਿਆ। ਦੇਸ਼ ਦੇ ਵਿੱਚ ਅਜਿਹੇ ਅਧਿਕਾਰੀ, ਚਾਹੇ ਉਹ ਰਾਸ਼ਟਰਪਤੀ ਹੈ, ਉਹਨਾਂ ਦੇ ਨਾਲ ਜਾਤੀਵਾਦੀ ਵਿਤਕਰਾ ਹੁੰਦਾ ਤਾਂ ਆਮ ਲੋਕਾਂ ਦਾ ਕੀ ਹਾਲ ਹੋਊਗਾ? ਇਸ ਕਰਕੇ ਦੇਸ਼ ਜਿਹੜਾ ਧਰਮ ਨਿਰਪੱਖ ਦੇਸ਼ ਹੈ, ਦੇਸ਼ ਸੰਵਿਧਾਨ ਦੇ ਨਾਲ ਚੱਲਦਾ, ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਹੱਕ ਹਕੂਕ ਹੈ। ਸੰਵਿਧਾਨ ਸਾਨੂੰ ਇਹ ਰਾਈਟ ਦਿੰਦਾ ਕਿ ਸਾਨੂੰ ਧਾਰਮਿਕ ਆਜ਼ਾਦੀ, ਪੋਲੀਟੀਕਲ ਆਜ਼ਾਦੀ, ਰਹਿਣ ਸਹਿਣ ਦੇ ਹੱਕ ਹਕੂਕ ਮਿਲਣੇ ਚਾਹੀਦੇ ਆ। ਜਿਹੜੀ ਵੀ ਉਹਦੀ ਵਾਇਲੇਸ਼ਨ ਕਰਦਾ, ਬਹੁਜਨ ਸਮਾਜ ਪਾਰਟੀ ਦੀ ਮੰਗ ਆ ਕਿ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਜਲਦੀ ਕਾਰਵਾਈ ਕੀਤੀ ਜਾਵੇ ਔਰ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਅਧਿਕਾਰੀ ਦੋਸ਼ੀ ਆ, ਉਹਨਾਂ ਨੂੰ ਜਲਦੀ ਫੜਿਆ ਜਾਵੇ।